ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਆ, ਯੂਐਸ ਦੇ ਦੁਆਰਾ ਦੋ ਗੁਜਰਾਤ ਦੇ ਵਿੱਚ ਸੂਰਤ ਦੀਆਂ ਕੰਪਨੀਆਂ ਦੇ ਉੱਤੇ ਓਪੀਆਇਡ ਬਣਾਉਣ ਦੇ ਮਾਮਲੇ ਦੇ ਵਿੱਚ ਜਿਹੜੇ ਕੈਮੀਕਲਸ ਸਮਗਲ ਕਰਨ ਦੇ ਲਈ ਜਿਹੜੇ ਆ ਉਹਨਾਂ ਉੱਤੇ ਚਾਰजेस ਲਾਏ ਗਏ ਹੈਗੇ ਆ। ਰੌਕਸਟਰ ਤੇ ਉਸ ਦੇ ਜਿਹੜੇ ਸੀਨੀਅਰ ਐਗਜ਼ੈਕਟਿਵ ਭਵੇਸ਼ ਲਥੀਆ, 36 ਸਾਲਾਂ ਦਾ, ਇਸ ਦੇ ਉੱਤੇ ਕਹਿੰਦੇ ਵੀ ਚਾਰਜ ਲਾਇਆ ਗਿਆ ਆ ਵੀ ਇਸ ਨੇ ਸਮਗਲਿੰਗ ਜਿਹੜੀ ਆ ਉਹ ਕੀਤੀ ਆ ਤੇ ਮਿਸਬ੍ਰਾਂਡਡ ਡਰੱਗਸ ਜਿਹੜੇ ਆ ਇੰਟਰੋਡਿਊਸ ਕੀਤੇ ਆ ਇੰਟਰਸਟੇਟ ਕਾਮਰਸ ਦੇ ਵਿੱਚ। ਕਹਿੰਦੇ ਵੀ ਇਹ ਦੋ ਜਿਹੜੀਆਂ ਇੰਡੀਆ ਦੀਆਂ ਕੈਮੀਕਲ ਕੰਪਨੀਆਂ ਆ, ਇਹਨਾਂ ਦੇ ਉੱਤੇ ਦੋਸ਼ ਲੱਗੇ ਆ ਵੀ ਇਹਨਾਂ ਨੇ ਹਾਈਲੀ ਐਡਿਕਟਿਵ ਓਪੀਆਇਡ ਫੈਂਟਨਲ ਆ, ਉਸ ਨੂੰ ਅਮਰੀਕਾ ਦੇ ਵਿੱਚ ਤੇ ਮੈਕਸੀਕੋ ਦੇ ਵਿੱਚ ਜਿਹੜਾ ਉਹ ਸਮਗਲ ਕਰਕੇ ਜਿਹੜਾ ਉਹ ਲਿਆਂਦਾ ਆ। ਦੋ ਕੰਪਨੀਆਂ ਐਥੋਸ ਕੈਮੀਕਲਸ ਤੇ ਰੌਕਸਟਰ ਕੈਮੀਕਲਸ, ਦੋਨੋਂ ਹੀ ਗੁਜਰਾਤ ਦੇ ਵਿੱਚ ਮੋਦੀ ਦੇ ਵਿਕਾਸ ਮਾਡਲ ਵਾਲੇ ਸੂਬੇ ਦੇ ਵਿੱਚੋਂ ਜਿਹੜੀਆਂ ਉਹ ਚੱਲਦੀਆਂ ਨੇ ਤੇ ਬਰੁਕਲਿਨ ਦੇ ਵਿੱਚ ਇਹ ਜਿਹੜੇ ਚਾਰजेस ਲੱਗੇ ਆ ਵੀ ਇਹਨਾਂ ਨੇ ਇਹ ਜਿਹੜੀ ਫੈਂਟਨਲ ਓਪੀਆਇਡ ਬਣਾਉਣ ਦੇ ਲਈ ਜਿਹੜੇ ਇਨਗਰੀਡੀਐਂਟ ਆ ਉਹ ਡਿਸਟ੍ਰੀਬਿਊਟ ਕਰਨ ਦੇ ਲਈ ਇੱਥੇ ਲਿਆਂਦੇ ਤੇ ਨਾਲ ਦੇ ਨਾਲ ਕੰਸਪਾਇਰ ਕੀਤਾ ਵੀ ਇੱਥੇ ਹੋਰ ਵੰਡਿਆ ਜਾਵੇ। ਲਥੀਆ ਨੂੰ, ਭਵੇਸ਼ ਨੂੰ 4 ਜਨਵਰੀ ਨੂੰ ਨਿਊਯਾਰਕ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਨੂੰ ਡਿਟੇਨ ਕਰਕੇ ਰੱਖਿਆ ਹੋਇਆ ਆ। ਟ੍ਰਾਇਲ ਜਿਹੜਾ ਇਸ ਦਾ ਪੈਂਡਿੰਗ ਹੈਗਾ ਆ। ਪ੍ਰੋਸੀਕਿਊਟਰਸ ਨੇ ਜਿਹੜਾ ਕਹਿੰਦੇ ਵੀ ਕਾਲ ਆਈ ਵੀ ਇਸ ਨੂੰ ਫਲਾਈਟ ਰਿਸਕ ਐਲਾਨ ਦਿੱਤਾ ਗਿਆ ਸੀਗਾ ਵੀ ਇਹ ਕਮਿਊਨਿਟੀ ਦੇ ਲਈ, ਆਮ ਲੋਕਾਂ ਦੇ ਲਈ ਇਹ ਖਤਰਾ ਹੈਗਾ ਆ ਤੇ ਉਸ ਤੋਂ ਬਾਅਦ 'ਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਆ। ਜਸਟਿਸ ਡਿਪਾਰਟਮੈਂਟ ਦੇ ਜਿਹੜੇ ਆ ਯੂਐਸ ਅਟਾਰਨੀ ਜਨਰਲ ਮੈਰਿਕ ਗਾਰਲੈਂਡ ਨੇ ਕਿਹਾ ਆ ਵੀ ਜਸਟਿਸ ਡਿਪਾਰਟਮੈਂਟ ਹਰ ਇੱਕ ਦੇ ਉੱਤੇ ਟਾਰਗੇਟ ਕਰੇਗਾ ਉਸ ਲਿੰਕ ਦੇ ਉੱਤੇ ਜਿਹੜਾ ਫੈਂਟਨਲ ਦੀ ਟ੍ਰੈਫਿਕਿੰਗ ਸਪਲਾਈ ਚੇਨ ਦੇ ਵਿੱਚ ਜੁੜਿਆ ਆ, ਚਾਹੇ ਉਹ ਵੱਖ-ਵੱਖ ਮੁਲਕਾਂ 'ਚ ਆ, ਵੱਖ-ਵੱਖ ਮਹਾਂਦਵੀਪਾਂ 'ਚ ਜਿਹੜੇ ਉਹ ਕਿਉਂ ਨਾ ਹੋਣ। ਤੇ ਕਹਿੰਦੇ ਵੀ ਉਹਦੇ ਕਰਕੇ ਅਮਰੀਕਾ ਵਿੱਚ ਬਹੁਤ ਵੱਡੀਆਂ ਟ੍ਰੈਜਡੀਜ਼ ਹੋ ਰਹੀਆਂ ਆ। ਫੈਂਟਨਲ ਇੱਕ ਐਸਾ ਸਿੰਥੈਟਿਕ ਓਪੀਆਇਡ ਆ ਜਿਹੜਾ ਹੈਰੋਇਨ ਤੋਂ 50 ਗੁਣਾ ਤੇ ਮੋਰਫਿਨ ਤੋਂ 100 ਗੁਣਾ ਜ਼ਿਆਦਾ ਘਾਤਕ ਆ। 2022 ਦੇ ਵਿੱਚ ਓਪੀਆਇਡ ਦੇ ਕਰਕੇ 82,000 ਮੌਤਾਂ ਜਿਹੜੀਆਂ ਹੋਈਆਂ ਸੀਗੀਆਂ। ਇਨਫੈਕਟ ਜਿਹੜੀ ਫੈਂਟਨਲ ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਮਿਲਾ ਕੇ ਇਹ ਲੱਖ ਤੋਂ ਵੀ ਪਾਰ ਜਿਹੜੀਆਂ ਇੱਕ ਟਾਈਮ ਦੇ ਉੱਤੇ ਚਲੀਆਂ ਜਿਹੜੀਆਂ ਹੋ ਗਈਆਂ ਸੀਗੀਆਂ। ਸੋ ਇਹ ਦੋ ਜਿਹੜੀਆਂ ਕੰਪਨੀਆਂ ਐਥੋਸ ਕੈਮੀਕਲ ਤੇ ਰੌਕਸਟਰ ਕੈਮੀਕਲ, ਗੁਜਰਾਤ ਬੇਸਡ ਕੰਪਨੀਆਂ, ਉਹਨਾਂ ਦੇ ਵਿੱਚੋਂ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਜਿਹੜੇ ਚਾਰजेस ਲਾਏ ਆ ਤੇ ਭਵੇਸ਼ ਜਿਹੜਾ ਲਿਥੀਆ ਆ ਇਸ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਆ। ਹੋਰ ਇੰਡਾਈਟਮੈਂਟ ਦੇ ਵਿੱਚ ਕਹਿੰਦੇ ਵੀ ਐਥੋਸ ਕੰਪਨੀ ਨੇ ਮੰਨਿਆ ਆ ਵੀ ਬੀਤੇ ਉਹਨਾਂ ਨੇ ਫਰਵਰੀ ਦੇ ਵਿੱਚ 100 ਕਿਲੋ ਉਸੇ ਹੀ ਕੈਮੀਕਲ ਦਾ ਜਿਹੜਾ ਆ ਉਹ ਵੇਚਿਆ ਸੀਗਾ ਇੱਕ ਡਰੱਗ ਟ੍ਰੈਫਿਕਰ ਨੂੰ, ਜਿਹੜਾ ਮੈਕਸੀਕੋ ਦੇ ਵਿੱਚ ਫੈਂਟਨਲ ਬਣਾਉਂਦਾ ਆ ਤੇ ਉਹ ਇਵੈਂਚੁਅਲੀ ਜਿਹੜਾ ਉਹ ਅਮਰੀਕਾ ਦੇ ਵਿੱਚ ਜਿਹੜੀਆਂ ਉਹ ਪਹੁੰਚਦੀਆਂ ਹੈਗੀਆਂ ਆ। ਜੇ ਦੋਸ਼ ਸਾਬਤ ਹੁੰਦੇ ਆ ਤਾਂ ਭਵੇਸ਼ ਨੂੰ ਕਹਿੰਦੇ ਵੀ 53 ਸਾਲਾਂ ਦੀ ਜਿਹੜੀ ਸਜ਼ਾ ਆ ਉਹ ਹੋ ਸਕਦੀ ਹੈਗੀ ਆ। ਪ੍ਰੋਸੀਕਿਊਟਰਸ ਕਹਿੰਦੇ ਵੀ ਫਰਵਰੀ 2024 ਤੋਂ ਇਹਨਾਂ ਦੇ ਪਿੱਛੇ ਜਿਹੜੇ ਆ ਉਹ ਲੱਗੇ ਪਏ ਸੀਗੇ ਤੇ ਇੱਕ ਇੰਡਾਈਟਮੈਂਟ ਦੇ ਵਿੱਚ ਇਹ ਵੀ ਜਿਹੜਾ ਉਹ ਦੱਸਿਆ ਗਿਆ ਵੀ ਅਕਤੂਬਰ 2024 ਦੇ ਵਿੱਚ ਜਿਹੜੀਆਂ ਵੀਡੀਓ ਕਾਲਸ ਦੇ ਜ਼ਰੀਏ ਜਿਹੜੀਆਂ ਇਹਨਾਂ ਹੀ ਲੋਕਾਂ ਨੇ ਇੱਕ ਅੰਡਰਕਵਰ ਏਜੰਟ ਦੇ ਨਾਲ ਕੀਤੀਆਂ, ਫਿਰ ਜਿਹੜੇ ਇਹ ਫਸੇ ਤੇ ਉਹ ਫੈਂਟਨਲ ਮੈਨੂਫੈਕਚਰਰ ਬਣ ਕੇ ਇਹਨਾਂ ਦੇ ਨਾਲ ਗੱਲ ਕਰ ਲਿਆ ਸੀ ਤੇ ਲਥੀਆ ਐਗਰੀ ਕਰ ਗਿਆ ਵੀ ਹਾਂ ਚੱਲ ਵੀ ਮੈਂ ਤੈਨੂੰ 20 ਕਿਲੋ ਸਮਾਨ ਲਿਆ ਕੇ ਜਿਹੜਾ ਉਹ ਦਿੰਨਾ ਆ, ਤੇ ਉਸ ਨੂੰ ਉਹਨੇ ਮਿਸਲੇਬਲ ਕੀਤਾ ਵੀ ਐਂਟੀ ਐਸਿਡ ਆ, ਜਿਹੜੀਆਂ ਆਪਾਂ ਟਰਮਸ ਨਹੀਂ ਖਾਂਦੇ ਵੀ ਉਹ ਵਾਲੀਆਂ ਗੋਲੀਆਂ ਬਣਾ ਕੇ ਜਿਹੜੀਆਂ ਇੱਥੇ ਇਹਨੇ ਫੈਂਟਨਲ ਦਾ ਜਿਹੜਾ ਕੈਮੀਕਲ ਆ ਉਹ ਲਿਆਂਦਾ, ਵੇਚਣ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਰੰਗੇ ਹੱਥੀ ਜਿਹੜਾ ਇਸ ਨੂੰ ਫਿਰ ਫੜ ਲਿਆ ਆ। ਤੇ ਆਲਰੇਡੀ ਤੁਸੀਂ ਦੇਖੋ ਵੀ ਇਹ ਕੰਪਨੀਆਂ ਨੇ 100 ਕਿਲੋ ਤੋਂ ਵੱਧ, ਇਹ ਤਾਂ ਹੁਣ ਪਤਾ ਲੱਗਾ, ਇਸ ਤੋਂ ਪਹਿਲਾਂ ਪਤਾ ਨਹੀਂ ਹੋਰ ਕਿੰਨਾ ਕੁਛ ਜਿਹੜਾ ਇਹਨਾਂ ਨੇ ਕਰਤਾ ਹੋਣਾ, ਵੀ 100 ਕਿਲੋ ਤੋਂ ਵੱਧ ਮੈਕਸੀਕੋ ਦੇ ਇੱਕ ਡਰੱਗ ਟ੍ਰੈਫਿਕਰ ਨੂੰ ਵੇਚਿਆ ਵੀ ਬਣਾਓ ਤੁਸੀਂ ਫੈਂਟਨਲ ਤੇ ਮਾਰੋ ਅਮਰੀਕੀਆਂ ਨੂੰ।
ਜੀ ਹਾਂਜੀ, ਕੱਲ ਅਸੀਂ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ 180 ਦੇ ਕਰੀਬ ਭਾਰਤੀ ਮੂਲ ਦੇ ਇੰਜੀਨੀਅਰਾਂ ਨੂੰ ਐਪਲ ਨੇ ਫਾਇਰ ਕੀਤਾ ਜੋ ਹੇਰਾਫੇਰੀ ਕਰ ਰਹੇ ਸੀ। ਤੇ ਅੱਜ ਦੀ ਇਹ ਜਿਹੜੀ ਖਬਰ ਹੈਗੀ ਆ, ਇਹ ਇੱਕ ਗੁਜਰਾਤੀ ਮੂਲ ਦਾ ਭਵੇਸ਼ ਰੈਂਚੋ ਭਾਈ ਲੇਥੀਆ, ਜਿਹਦਾ ਨਿਕਨੇਮ ਭਵੇਸ਼ ਪਟੇਲ ਵੀ ਆ, ਭਵੇਸ਼ ਭਾਈ ਵੀ ਆ ਤੇ ਰੌਕਸਟਰ ਕੈਮੀਕਲ ਵਾਲਾ। ਅਮਰੀਕਾ ਦੇ ਵਿੱਚ ਫੈਂਟਲਿਨ ਦੇ ਨਾਲ ਹਰ ਸਾਲ 1 ਲੱਖ ਤੋਂ ਵੱਧ ਮੌਤਾਂ ਹੁੰਦੀਆਂ ਆ। ਫੈਂਟਲਿਨ ਦੀ ਛੋਟੀ ਜਿਹੀ ਲੇਸ ਵੀ ਜਿਹੜੀ ਲਾਈ ਜਾਂਦੀ ਆ ਇਹ ਗੋਲੀਆਂ ਨੂੰ, ਉਹਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਹੈਗੀ ਆ। ਸੋ ਇਹਦੀ ਜਿਹੜੀ ਸਾਰੀ ਕੋਰਟ ਦੇ ਵਿੱਚ ਜਿਹੜੀ ਫਾਈਲਿੰਗ ਹੋਈ ਹੈਗੀ ਆ, US District Court of Eastern District of New York, Brooklyn office ਦੇ ਵਿੱਚ ਜੱਜ ਪਮੇਲਾ ਕੇ ਚੈਨ ਦੇ ਕੋਲ ਹੈਗੀ ਆ। ਉਹ ਜ਼ਰੂਰ ਆਪਾਂ ਵੀਡੀਓ ਦੇ ਵਿੱਚ ਇਨਸਰਟ ਕਰਾਂਗੇ ਤਾਂ ਕਿ ਜਿਹੜੇ ਸਾਡੇ ਸਰੋਤੇ ਆ ਉਹ ਬਾਅਦ ਦੇ ਵਿੱਚ ਵੀ ਦੇਖ ਸਕਣ। ਸੋ ਹੁਣ ਆਪਾਂ ਅਮਰੀਕਾ ਦੇ ਸਿਟੀਜ਼ਨ ਆ, ਅਮਰੀਕਾ 'ਚ ਰਹਿੰਦੇ ਆ, ਜੇ ਸਾਡੇ ਮੁਲਕ ਨੂੰ ਹੋਰ ਕੋਈ ਮੁਲਕ ਵਾਲਾ ਇਦਾਂ ਦੇ ਕੰਮ ਕਰਦਾ ਤੇ ਆਪਾਂ ਖਬਰ ਲਾਣੀ ਆ ਵੀ ਉਹ ਖਬਰਾਂ ਨੂੰ ਲਾ ਕੇ ਤੁਸੀਂ ਕਹੋ ਵੀ ਜੀ ਇਹ ਐਂਟੀ ਇੰਡੀਅਨ ਹੈਗੇ ਆ, ਇਹਨਾਂ ਦੇ ਚੈਨਲ ਬੰਦ ਕੀਤੇ ਜਾਣ ਇੰਡੀਆ ਦੇ ਵਿੱਚ, ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਕਿੰਨੀ ਕੁ ਉੱਥੇ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈਗੀ। ਉਹ ਤਾਂ ਵੈਸੇ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੀ ਕੁ ਉੱਥੇ ਦੀ ਜਿਹੜੀ ਡੈਮੋਕ੍ਰੇਸੀ ਆ, ਇਲੈਕਟਡ ਮੈਂਬਰ ਪਾਰਲੀਮੈਂਟ ਨੂੰ ਬੰਦ ਕਰ ਲਿਆ ਜਾਂਦਾ ਹੈ ਜੇ ਕਿਤੇ ਉਹ ਕਿਸੇ ਨੇ ਬੋਲਣ ਵੀ ਜਾਣਾ ਹੋਵੇ। ਇਹ ਹਾਲਤ ਇਸ ਟਾਈਮ ਭਾਰਤ ਦੇ ਬਣੇ ਹੋਏ ਹੈਗੇ ਆ। ਪਰ ਦੂਜੇ ਪਾਸੇ ਇਦਾਂ ਦੇ ਮੁਲਕ ਵੀ ਹੈਗੇ ਆ, ਇਟਲੀ ਵਾਲਿਆਂ ਨੇ ਆਪਣੀ ਇੱਕ ਜਰਨਲਿਸਟ ਜੋ ਸਸੀਲੀਆ ਸਾਲਾ ਕਰਕੇ ਆ, 29 ਸਾਲਾਂ ਦੀ, ਉਹਨੂੰ ਇਰਾਨ ਵਾਲਿਆਂ ਨੇ ਜੋ ਅਰੈਸਟ ਕਰ ਲਿਆ ਸੀ, 20 ਦਿਨਾਂ ਦੇ ਬਾਅਦ ਉਹਨਾਂ ਨੇ ਛਡਵਾ ਲਈ ਹੈਗੀ ਆ ਇਸਲਾਮਿਕ ਰਿਪਬਲਿਕ ਆਫ ਇਰਾਨ ਦੇ ਕੋਲੋਂ ਇਟਾਲੀਆ ਵਾਲਿਆਂ ਨੇ। ਛਡਵਾਈ ਕਿੱਦਾਂ ਵੀ ਕਿਉਂਕਿ ਇਟਲੀ ਵਾਲਿਆਂ ਨੇ ਥੋੜੇ ਦਿਨ ਪਹਿਲਾਂ ਮਿਲਾਨ ਦੇ ਵਿੱਚ, ਇਟਲੀ ਦੇ ਵਿੱਚ ਇੱਕ ਮੁਹੰਮਦ ਐਬਦੀਨੀ ਨਾਜਫ ਦੀ 38 ਸਾਲਾਂ ਦਾ ਜਿਹੜਾ ਇਰਾਨੀਅਨ ਸੀ, ਉਸ ਨੂੰ ਅਰੈਸਟ ਕਰ ਲਿਆ ਸੀ ਕਿਉਂਕਿ ਅਮਰੀਕਾ ਵਾਲਿਆਂ ਨੂੰ ਉਹ ਵਾਂਟਡ ਸੀਗਾ। ਸੋ ਫਿਰ ਝੱਟੋ ਝੱਟ ਜਿਹੜਾ ਆ ਇਰਾਨ ਵਾਲਿਆਂ ਨੇ ਉਹਨਾਂ ਦੀ ਜਿਹੜੀ ਜਰਨਲਿਸਟ ਆ, ਕੁੜੀ ਸੀ, ਇੱਕ ਆਨਲਾਈਨ ਨਿਊਜ਼ ਪੇਪਰ ਲਈ ਕੰਮ ਕਰਦੀ ਸੀ ਨਾਲੇ, ਉਸ ਨੂੰ ਛੱਡ ਦਿੱਤਾ ਤੇ ਉਹ ਆਲਰੇਡੀ ਹੁਣ ਇਟਲੀ ਪਹੁੰਚ ਰਹੀ ਹੈਗੀ।
ਜੀ ਬਿਲਕੁਲ।